ਹਾਂਜੀ ਦੋਸਤੋ, ਕਈ ਵਾਰ ਆਪਾਂ ਘਰੇ ਪੈਟ ਵਗੈਰਾ, ਕੁੱਤੇ ਵਗੈਰਾ ਰੱਖੇ ਹੁੰਦੇ, ਜ਼ਿਆਦਾਤਰ ਪਿਸਤੇ ਕੁੱਤਿਆਂ ਨੂੰ ਪ੍ਰੋਬਲਮ ਆ ਜਾਂਦੀ, ਖੁਰਕ ਵਗੈਰਾ ਪੈ ਜਾਂਦੀ ਆਪਣੇ ਕੁੱਤਿਆਂ ਵਗੈਰਾ 'ਤੇ। ਉਹਨਾਂ ਲਈ ਆਪਾਂ ਦੱਸਦੇ ਹਾਂ ਤਰੀਕਾ। ਇੱਕ ਆਪਣੇ ਸੱਪ ਦੀ ਕੰਜ ਲੈਣੀ ਅੱਧਾ ਕੁੱਟ ਕੇ ਗੁੜ ਅਤੇ ਉਹਦੇ ਵਿੱਚ ਲਪੇਟ ਕੇ ਗੋਲੀਆਂ ਜਿਹੀਆਂ ਬਣਾ ਲੈਣੀਆਂ, ਇੱਕ ਦੋ ਦੋ ਕੁ ਗੋਲੀਆਂ ਦੇ ਸਕਦੇ ਹਾਂ। ਗੋਲੀਆਂ ਜਿਹੀਆਂ ਬਣਾ ਕੇ ਅਤੇ ਉਹਨੂੰ ਆਪਾਂ ਜ਼ਿਆਦਾਤਰ ਪਿਸਤੇ ਕੁੱਤਿਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ, ਦੂਜਿਆਂ ਨੂੰ ਘੱਟ ਆਉਂਦੀ ਹੈ। ਇਹ ਆਪਾਂ ਮਿੱਠਾ ਵਗੈਰਾ ਜ਼ਿਆਦਾ ਖਵਾ ਦਿੰਦੇ ਹਾਂ ਕੁੱਤਿਆਂ ਨੂੰ, ਤਾਂ ਉਦੋਂ ਹੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਮਿੱਠਾ ਖਵਾਉਣ ਨਾਲ। ਅਤੇ ਆਪਾਂ ਜਿੰਮੀ ਆਪਣੀ ਨੂੰ ਪ੍ਰੋਬਲਮ ਆ ਗਈ ਸੀ, ਇਹਨੂੰ ਖਵਾ ਰਹੇ ਸੀਗੇ ਅਤੇ ਇੱਕ ਤਾਂ ਪਹਿਲਾਂ ਖਵਾਤੀ ਸੀ, ਇੱਕ ਆਹ ਹੋਰ ਦੋ ਗੋਲੀਆਂ ਖਵਾ ਦਿੱਤੀਆਂ ਸੀ। ਕੱਲ੍ਹ ਦੀ ਵੀਡੀਓ ਹੈ। ਅਤੇ ਉਹਦੇ ਲਾਲ ਜਿਹੇ ਕੰਨ ਹੋਏ ਪਏ ਆ ਅਤੇ ਮੂਹਰੇ ਮੱਥਾ ਤੋਂ ਅਤੇ ਇਹਦੀ ਹੈਗੀ ਖੁਰਕ ਜਿਹੀ ਪੈ ਗਈ ਅਤੇ ਅੱਗੇ ਨਾਲੋਂ ਕਾਫੀ ਫਰਕ ਆ। ਸਾਬਣ ਵੀ ਲਿਆਂਦੀ ਸੀ, ਉਹ ਵੀ ਲਵਾ ਰਹੇ ਨਾਲ। ਅਤੇ ਆਪਾਂ ਇਹ ਤਰੀਕਾ ਵਰਤਿਆ, ਆਪਾਂ ਨੂੰ ਕਿਸੇ ਆਪਣੇ ਵੀਰ ਨੇ ਜਾਣਕਾਰ ਨੇ ਦੱਸਿਆ ਸੀਗਾ।
ਵੀਡੀਓ ਸਟਾਰਟ ਨਹੀਂ ਹੋਈ, ਪਹਿਲਾਂ ਹੀ ਚੱਕਤੀ।
ਅਤੇ ਅੱਗੇ ਪੇਟ 'ਤੇ ਵੀ ਹੈਗੀ ਆ, ਇੱਥੇ ਸਾਈਡ 'ਤੇ ਖੁਰਕ ਸੀ ਥੋੜ੍ਹੀ ਜਿਹੀ, ਅਤੇ ਅੱਜ ਦੂਜੇ ਦਿਨ ਵੀ ਖਵਾ ਇਹਨੂੰ ਦੋ ਗੋਲੀਆਂ।
ਇੱਥੇ ਇਹਦੇ ਚਟਾਕ ਜਾ ਡਾਕਟਰੀ ਮੁਆਇਨਾ ਤਾਂ ਕਰਨਾ ਹੀ ਹੋਇਆ।
ਕੱਲ੍ਹ ਕੰਜ ਬਚੀ ਸੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਵੀਰ ਭੈਣ ਵੀਰ ਦਾ ਭਲਾ ਹੋ ਸਕੇ, ਜਿਨ੍ਹਾਂ ਨੇ ਪੈਟ ਵਗੈਰਾ, ਕੁੱਤੇ ਵਗੈਰਾ ਰੱਖੇ ਅਤੇ ਖੁਰਕ ਵਗੈਰਾ ਪਈ ਹੋਈ ਹੈ। ਅਤੇ ਇੱਦਾਂ ਆਪਾਂ ਸੱਪ ਦੀ ਕੰਜ ਗੁੜ 'ਚ ਲਪੇਟ ਕੇ ਖਵਾ ਸਕਦੇ ਹਾਂ। 2 ਕੁ ਦਿਨ ਖਵਾ ਦਿਓ ਅਤੇ ਹੌਲੀ ਹੌਲੀ 5-4 ਦਿਨਾਂ 'ਚ ਫਰਕ ਪੈ ਜਾਊਗਾ। ਅਤੇ ਨਾਲ ਸਾਬਣ ਵੀ ਵਰਤੋ ਨਹਾਉਣ ਵਾਲੀ ਇਹਦੇ ਖੁਰਕ ਵਾਲੀ।